ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਚਰਨ ਸ਼ਰਨ ਵਿੱਚ ਜੁੜ ਬੈਠੀ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਇਹ ਬੋਲ ਪਾਵਨ ਬਚਨ ਭਗਤ ਕਬੀਰ ਜੀ ਦੇ ਹਨ। ਸੂਰਮਾ ਪੁਰਜਾ ਪੁਰਜਾ ਕੱਟਿਆ ਜਾਂਦਾ ਹੈ ਸਰੀਰ ਦਾ, ਪਰ ਮੈਦਾਨ ਨਹੀਂ ਛੱਡਦਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਇਤਿਹਾਸ ਵਿੱਚ ਬਚਨ ਆਉਂਦਾ, ਸ੍ਰੀ ਅਨੰਦਪੁਰ ਸਾਹਿਬ ਦਾ ਦੂਸਰਾ ਜੰਗ ਹੋ ਰਿਹਾ। ਤੁਰਕਾਨੀ ਫੌਜ ਇੱਕ ਪਾਸੇ, ਦੂਸਰੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਲਕ ਜੀ ਦੇ ਸਿੰਘ। ਸਤਿਗੁਰੂ ਜੀ ਦਾ ਇੱਕ ਸਿੰਘ ਹੁੰਦਾ ਸੀ ਭਾਈ ਆਲਮ ਸਿੰਘ, ਉਹ ਝੰਡਾ ਬਰਦਾਰ ਸੀ। ਜੰਗ ਦੇ ਵਿੱਚ ਉਹਦੇ ਹੱਥ ਵਿੱਚ ਝੰਡਾ ਹੁੰਦਾ ਸੀਗਾ। ਭਾਈ ਆਲਮ ਸਿੰਘ ਝੰਡਾ ਲੈ ਕੇ ਅੱਗੇ ਅੱਗੇ ਜਾ ਰਿਹਾ, ਪਿੱਛੇ ਸਿੰਘਾਂ ਦੀ ਫੌਜ, ਔਰ ਦੁਸ਼ਮਣ ਦੇ ਇਲਾਕੇ ਦੇ ਵਿੱਚ ਜਦੋਂ ਭਾਈ ਆਲਮ ਸਿੰਘ ਚਲਾ ਗਿਆ ਤੇ ਮੁਗਲ ਸੈਨਾ ਦੀ ਫੌਜ ਵਿੱਚੋਂ ਫੌਜਦਾਰ ਕਹਿਣ ਲੱਗਾ, ਭਾਈ ਆਲਮ ਸਿੰਘ ਝੰਡਾ ਸੁੱਟ ਦੇ। ਭਾਈ ਆਲਮ ਸਿੰਘ ਅੱਗੋਂ ਕਹਿਣ ਲੱਗੇ, ਝੰਡਾ ਸਾਡੀ ਇੱਜ਼ਤ ਆ, ਇਹ ਖਾਲਸੇ ਦਾ ਝੰਡਾ ਏ, ਮੈਂ ਇਹਨੂੰ ਸੁੱਟ ਨਹੀਂ ਸਕਦਾ। ਫੌਜਦਾਰ ਕਹਿਣ ਲੱਗਾ, ਤੇਰੇ ਹੱਥ ਕੱਟ ਦਿੱਤੇ ਜਾਣਗੇ ਜੇ ਝੰਡਾ ਨਾ ਸੁੱਟਿਆ। ਭਾਈ ਆਲਮ ਸਿੰਘ ਕਹਿਣ ਲੱਗਾ, ਜੇ ਹੱਥ ਕੱਟ ਦੇਂਗਾ ਇਹ ਝੰਡੇ ਨੂੰ ਮੈਂ ਪੈਰਾਂ ਦੇ ਵਿੱਚ ਫੜ ਲਵਾਂਗਾ। ਚੇਤਾ ਰੱਖਿਓ, ਕਦੇ ਮੁਸਲਮਾਨਾਂ ਦੇ ਇਤਿਹਾਸ ਵਿੱਚ ਆਉਂਦਾ ਹਜ਼ਰਤ ਅਲੀ ਇਸ ਜਿਹਦੇ ਕੋਈ ਹੋਏ, ਮੈਂ ਇਹ ਪੈਰਾਂ ਦੇ ਵਿੱਚ ਫੜ ਲਵਾਂਗਾ। ਫੌਜਦਾਰ ਕਹਿਣ ਲੱਗਾ, ਜੇ ਤੂੰ ਪੈਰਾਂ ਵਿੱਚ ਫੜ ਲਵੇਂਗਾ ਤੇ ਤੇਰੇ ਪੈਰ ਕੱਟ ਦਿਆਂਗੇ। ਭਾਈ ਆਲਮ ਸਿੰਘ ਕਹਿਣ ਲੱਗਾ, ਫੌਜਦਾਰਾ ਜੇ ਪੈਰ ਕੱਟ ਦੇਂਗਾ ਤੇ ਮੈਂ ਇਹਨੂੰ ਮੂੰਹ ਦੇ ਵਿੱਚ ਫੜ ਲਵਾਂਗਾ, ਪਰ ਮੈਂ ਝੰਡਾ ਨਹੀਂ ਸੁੱਟਣਾ ਖਾਲਸੇ ਦਾ। ਇਹ ਝੰਡਾ ਮੇਰੇ ਗੁਰੂ ਦਾ ਏ ਔਰ ਇਹ ਸਾਡੀ ਕੌਮ ਦੀ ਜਿਉਂਦੇ ਜਾਗਦਿਆਂ ਦੀ ਨਿਸ਼ਾਨੀ ਹੈ। ਇਹ ਝੰਡੇ ਝੁੱਲਦੇ ਰਹਿਣਗੇ ਖਾਲਸੇ ਦੇ। ਫੌਜਦਾਰ ਤਿਲ ਮਿਲਾਇਆ, ਗੁੱਸੇ ਵਿੱਚ ਆਇਆ, ਕਹਿਣ ਲੱਗਾ, ਜੇ ਚੰਗਾ ਫਿਰ ਝੰਡਾ ਨਹੀਂ ਸੁੱਟਣਾ ਤੇ ਮੈਂ ਤੇਰਾ ਸਿਰ ਵੱਢ ਦਿਆਂਗਾ। ਭਾਈ ਆਲਮ ਸਿੰਘ ਕਹਿਣ ਲੱਗਾ, ਤੇ ਵੱਢ ਦੇ। ਫੌਜਦਾਰ ਕਹਿੰਦਾ, ਜੇ ਸਿਰ ਸਿਰ ਵੱਢ ਦਿੱਤਾ ਤੇ ਫਿਰ ਝੰਡਾ ਕੌਣ ਫੜੂਗਾ? ਭਾਈ ਆਲਮ ਸਿੰਘ ਕਹਿਣ ਲੱਗੇ, ਮੇਰਾ ਤੇ ਵਾਹ ਓਨਾ ਚਿਰ ਆ ਜਿੰਨਾ ਚਿਰ ਜਾਨ ਆ ਸਰੀਰ ਦੇ ਵਿੱਚ, ਸਾਡਾ ਤੇ ਫਰਜ਼ ਓਨੀ ਦੇਰ ਆ ਜਿੰਨਾ ਚਿਰ ਜਿਉਂਦੇ ਆ, ਓਨਾ ਚਿਰ ਇਹ ਖਾਲਸੇ ਦਾ ਝੰਡਾ ਨਹੀਂ ਛੱਡਣਾ, ਓਨਾ ਚਿਰ ਸਿੱਖੀ ਸਿਦਕ ਜਿਹੜਾ ਅਸੀਂ ਨਿਭਾ ਜਾਣਾ ਏ। ਸੂਰਮੇ ਦਾ ਫਰਜ਼ ਆ ਜੰਗ ਦੇ ਵਿੱਚ ਓਨਾ ਚਿਰ ਜੂਝਣਾ ਜਿੰਨਾ ਚਿਰ ਪੁਰਜਾ ਪੁਰਜਾ ਨਹੀਂ ਕੱਟਿਆ ਜਾਂਦਾ, ਤੇ ਕੱਟ ਦੇ। ਜਦੋਂ ਫੌਜਦਾਰ ਨੇ ਕਿਰਪਾਨ ਚਲਾਈ ਭਾਈ ਆਲਮ ਸਿੰਘ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ, ਝੰਡਾ ਥੱਲੇ ਲੱਗਾ ਡਿੱਗਣ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਏ, ਉਹਨਾਂ ਨੇ ਇੱਕ ਹੱਥ ਦੇ ਨਾਲ ਖਾਲਸੇ ਦਾ ਝੰਡਾ ਫੜ ਲਿਆ ਤੇ ਹੱਥ ਵਿੱਚ ਤਲਵਾਰ ਸੀ, ਦੂਸਰੇ ਦੇ ਨਾਲ ਫੌਜਦਾਰ ਦਾ ਸਿਰ ਝਟਕਾ ਦਿੱਤਾ। ਗੁਰੂ ਪਿਆਰੀ ਸਾਧ ਸੰਗਤ, ਇਹ ਆ ਸਿੱਖੀ ਸਿਦਕ, ਜਿਨ੍ਹਾਂ ਨੂੰ ਅਸੀਂ ਨਿੱਤ ਹੀ ਚੇਤੇ ਕਰਦੇ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਔਰ ਇੱਕ ਬਚਨ ਅਰਦਾਸ ਦੇ ਵਿੱਚ ਪੜ੍ਹਿਆ ਜਾਂਦਾ ਏ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਜਿਨ੍ਹਾਂ ਨੇ ਖਾਲਸੇ ਦੇ ਇਹਨਾਂ ਝੰਡਿਆਂ ਨੂੰ ਡਿੱਗਣ ਨਹੀਂ ਦਿੱਤਾ, ਜਾਨਾਂ ਭਾਵੇਂ ਚਲੀਆਂ ਗਈਆਂ। ਔਰ ਅੱਜ ਲੋੜ ਆ ਉਹ ਖਾਲਸੇ ਦਾ ਝੰਡਾ ਵਿਸ਼ਵ ਵਿੱਚ ਝੁਲਾਉਣ ਦੀ, ਸਿੱਖੀ ਦੇ ਨਾਲ ਜੁੜਨ ਦੀ। ਕਦੇ ਪ੍ਰਿੰਸੀਪਲ ਹਰਭਜਨ ਸਿੰਘ ਜੀ ਨੇ ਲਿਖਿਆ ਸੀ, ਗੁਰੂ ਗੋਬਿੰਦ ਸਿੰਘ ਕਾ Khalsa ਤੂੰ ਹੈ ਸ਼ਾਹੀ ਕੀ ਪਰਵਾਜ ਤੇਰੀ, ਹੱਕ ਪਰਚਮ ਜੋ ਗੁਰੂ ਨਾਨਕ ਕਾ, ਤੁਝੇ ਕਸਮ ਹੈ ਵਿਸ਼ਵ ਝੁਲਾਨੇ ਕੀ। ਸੋ ਆਓ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਾਰਗ ਤੇ ਚੱਲਦੇ ਹਾਂ, ਖੰਡੇ ਬਾਟੇ ਦੀ ਪੌਲ ਲੈ ਕੇ ਸਿੱਖੀ ਦੇ ਨਾਲ ਜੁੜੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।